ਸੌਦਾ ਹੋਈ ਜਾਂਦਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੂੜੀ ਵਾਲੀ ਮਸ਼ੀਨ ਦਾ ਸੌਦਾ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪੈਂਦਾ ਖੌਰੂ। ਦੇਖ ਸਕਦੇ ਹੋ ਜੀ ਤੂੜੀ ਵਾਲੀ ਮਸ਼ੀਨ ਦਾ ਸੌਦਾ ਜੀ।
ਮੈਂ ਤੈਨੂੰ
ਪੱਕੀ ਕਰਤੀ।
ਕੀ ਕਰਾਂਗਾ ਤੂੰ ਦੱਸ ਯਾਰ।
ਦੇ ਦੇ ਬਸ ਚੌਂਹਠ ਹਜ਼ਾਰ ਦੀ।
ਸਾਢੇ ਚੌਂਹਠ ਦੀ ਕਰ ਬਸ, ਸਾਢੇ ਚੌਂਹਠ ਦੀ ਕਰ ਬਸ।
ਤੂੜੀ ਵਾਲੀ ਮਸ਼ੀਨ ਆ ਵੀ ਕੀ ਆ ਮਸ਼ੀਨ ਤੂੜੀ ਵਾਲੀ, ਵੀਹ ਮਾਡਲ ਜੀ, ਇੱਕ ਲੱਖ ਚੌਂਹਠ ਹਜ਼ਾਰ ਰੁਪਏ ਅੱਜ ਦੇਖ ਸਕਦੇ ਹੋ ਜੀ। ਇੱਕ ਲੱਖ ਚੌਂਹਠ ਹਜ਼ਾਰ ਦੀ ਇੱਕ ਮਸ਼ੀਨ ਵਿਕ ਚੁੱਕੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਰਨਾਲੇ ਦੀ ਮੰਡੀ ਦੇ ਜੀ ਦੇਖੋ ਜੀ ਵੀਡੀਓ, ਵੀਹ ਮਾਡਲ, ਵੀਹ ਮਾਡਲ ਜੀ। ਦੇਖੋ ਜੀ ਵੀਡੀਓ, ਇੱਕ ਲੱਖ ਚੌਂਹਠ ਹਜ਼ਾਰ ਰੁਪਏ ਦੀ ਮਸ਼ੀਨ ਵਿਕ ਗਈ ਜੀ ਜਗਜੀਤ ਵਾਲਿਆਂ ਦੀ। ਵਿੱਚ ਤਿੰਨ ਮਸ਼ੀਨਾਂ ਲਿਆ ਸੀ ਬਾਈ, ਕਹੋ ਖੜੀ ਆ। ਹਾਂਜੀ ਮਿੱਤਰੋ, ਕਿਵੇਂ ਠੀਕ ਹੋ ਸਾਰੇ? ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਅੱਜ ਤੁਹਾਨੂੰ ਦਿਖਾਉਣਾ ਜੀ ਤੂੜੀ ਵਾਲੀਆਂ ਮਸ਼ੀਨਾਂ। ਤੁਸੀਂ ਦੇਖੋ ਬਾਈ ਤੂੜੀ ਵਾਲੀਆਂ ਮਸ਼ੀਨਾਂ। ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਬਾਈ ਜੀ। ਵੀਡੀਓ ਨੂੰ ਸਾਰੇ ਦੇਖ ਕੇ ਜਾਓ। ਅੱਜ ਤੁਹਾਨੂੰ ਦਿਖਾਈਏ ਤੂੜੀ ਵਾਲੀਆਂ ਮਸ਼ੀਨਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਇਹ ਮੰਡੀ ਸਬਜ਼ੀ ਮੰਡੀ ਦੇ ਜਮਾਂ ਨੇੜੇ ਲੱਗਦੀ ਆ। ਆਜੋ ਜੀ ਮੰਡੀ ਦੇ ਵਿੱਚ, ਹਰੇਕ ਸੋਮਵਾਰ ਨੂੰ ਲੱਗਦੀ ਹੈ ਜੀ ਮੰਡੀ ਇਹ, ਤੇ ਬਹੁਤ ਹੀ ਜ਼ਿਆਦਾ ਮੰਡੀ ਭਰਦੀ ਆ। ਆਜੋ ਮਿੱਤਰੋ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਦਿਖਾਈਏ ਤੁਹਾਨੂੰ ਤੂੜੀ ਵਾਲੀਆਂ ਮਸ਼ੀਨਾਂ ਹੀ ਮਸ਼ੀਨਾਂ। ਆਜੋ ਮਿੱਤਰੋ, ਜੇ ਕਿਸੇ ਨੂੰ ਲੋੜ ਆ ਤਾਂ ਲਾਜ਼ਮੀ ਲੈ ਕੇ ਜਾਇਓ। ਮਿੱਤਰੋ ਅੱਜ ਤੁਹਾਨੂੰ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਤੂੜੀ ਵਾਲੀਆਂ ਮਸ਼ੀਨਾਂ ਦਿਖਾਉਣੇ ਆਪਾਂ। ਤੂੜੀ ਵਾਲੀਆਂ ਮਸ਼ੀਨਾਂ ਦੇਖੋ ਬਾਈ ਜੀ ਤੁਸੀਂ, ਆਹ ਮਸ਼ੀਨ ਦੇਖੋ ਬਾਈ ਜੀ ਤੁਸੀਂ ਪਹਿਲਾਂ ਤਾਂ, ਬਹੁਤ ਵਧੀਆ ਮਸ਼ੀਨ ਹੈ ਜੀ ਤੂੜੀ ਵਾਲੀ। ਦੇਖ ਸਕਦੇ ਹੋ ਤੁਸੀਂ ਸਾਰਾ ਕੁਝ ਦੇਖੋ ਮਸ਼ੀਨ ਦਾ, ਪੂਰੀ ਵਧੀਆ ਮਸ਼ੀਨ ਹੈ ਜੀ। ਬੈਲਟਾਂ ਬੁਲਟਾਂ ਪੂਰੀਆਂ ਓਕੇ ਨਵੀਆਂ ਨੇ ਬਿਲਕੁਲ, ਤੇ ਕਟਰ ਵਧੀਆ ਲੱਗਿਆ ਹੋਇਆ ਮਸ਼ੀਨ ਦਾ, ਤੁਸੀਂ ਦੇਖ ਸਕਦੇ ਹੋ। ਟਾਪੇ ਟੂਪੇ ਵਧੀਆ ਪਏ ਆ। ਰੇਟ ਇਹਦਾ ਹੈਗਾ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ। ਤੇ ਮਸ਼ੀਨ ਹੈਗੀ ਆ ਬਾਈ ਜੀ ਇਹ C H A C H double A N ਬਾਈ, ਚੰਨੀ ਚਾਨੀ ਚਾਨੀ ਦੀ ਮਸ਼ੀਨ ਹੈ ਜੀ, ਕੰਪਨੀ ਦੀ ਚਾਨੀ ਹੈ। ਦੇਖ ਸਕਦੇ ਹੋ ਜੀ ਦੋ ਹਜ਼ਾਰ ਤੇਈ ਮਾਡਲ ਹੈ ਜੀ, ਚਾਨੀ ਦੀ ਮਸ਼ੀਨ ਦੋ ਹਜ਼ਾਰ ਤੇਈ ਮਾਡਲ ਹੈ। ਦੇਖ ਸਕਦੇ ਹੋ ਜੀ ਵੀਡੀਓ। ਲਓ ਜੀ ਮਿੱਤਰੋ, ਬਹੁਤ ਸਾਰਾ ਕੁਛ ਹੀ ਵਧੀਆ ਮਸ਼ੀਨ ਦਾ। ਲਓ ਬਾਈ ਟਿੱਕੀਆਂ ਟੁੱਕੀਆਂ ਵਧੀਆ ਨੇ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਹੁੱਕਾਂ ਹਾਕਾਂ ਲੱਗੀਆਂ ਵੀਆਂ ਪੂਰੀਆਂ ਘੈਂਟ, ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਬਹੁਤ ਹੀ ਅੱਛੀ ਮਸ਼ੀਨ ਹੈ ਜੀ, ਟਿੱਕੀਆਂ ਟੁੱਕੀਆਂ ਪੂਰੀਆਂ ਵਧੀਆ ਪਿਓਰ ਹੈ। ਦੇਖ ਸਕਦੇ ਹੋ ਜੀ ਮਸ਼ੀਨ ਦੀਆਂ ਟਿੱਕੀਆਂ ਟੁੱਕੀਆਂ ਵਧੀਆ ਨੇ। ਤੇ ਇੱਕ ਤੋਂ ਜਰੀ ਦੀ ਮਸ਼ੀਨ ਹੈ, ਜੇ ਕਿਸੇ ਨੇ ਖਰੀਦਣੀ ਹੈ ਬਾਈ ਖਰੀਦ ਸਕਦੇ ਹੋ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਬਾਕੀ ਮੌਕੇ ਤੇ ਹੋ ਜੂ ਬਾਈ ਜੀ। ਮਸ਼ੀਨ ਇੱਕ ਹੋਰ ਆ ਗਈ ਤੂੜੀ ਵਾਲੀ, ਦੇਖ ਸਕਦੇ ਹੋ ਜੀ ਜਗਜੀਤ ਵਾਲਿਆਂ ਦੀ ਮਸ਼ੀਨ ਹੈ, ਜਗਜੀਤ ਵਾਲਿਆਂ ਦੀ। ਇਹ ਮਸ਼ੀਨ ਜੀ ਬਿਲਕੁਲ ਨਵੀਂ ਆ, ਤੁਸੀਂ ਦੇਖ ਸਕਦੇ ਹੋ। ਟਾਇਰ ਟੂਰ ਪੂਰੇ ਵਧੀਆ ਪਏ ਆ, ਨਵੇਂ ਬਿਲਕੁਲ। ਬੈਲਟਾਂ ਬੁਲਟਾਂ ਚੰਗੀਆਂ ਮਸ਼ੀਨ ਦੀਆਂ, ਦੇਖ ਸਕਦੇ ਹੋ। ਮਸ਼ੀਨ ਵਧੀਆ ਜੀ ਜਗਜੀਤ ਵਾਲਿਆਂ ਦੀ। ਲਓ ਜੀ ਮਿੱਤਰੋ, ਕਟਰ ਕੁਟਰ ਵਧੀਆ ਲੱਗਿਆ, ਦੇਖ ਸਕਦੇ ਹੋ। ਹੁੱਕ ਵਧੀਆ ਪਈ ਹੈ, ਵਧੀਆ ਮਸ਼ੀਨ ਹੈ ਜੀ, ਚੌਵੀ ਮਾਡਲ ਹੈ, ਦੋ ਪਚਾਨਵੇਂ ਰੇਟ ਹੈ। ਮਾਡਲ ਚੌਵੀ ਹੈ, ਦੋ ਪਚਾਨਵੇਂ ਰੇਟ ਹੈ, ਬਾਕੀ ਮੌਕੇ ਤੇ ਹੋ ਸਕਦਾ। ਦੇਖ ਸਕਦੇ ਹੋ ਜੀ, ਟਿੱਕੀਆਂ ਟੁੱਕੀਆਂ ਵਧੀਆ ਪਈਆਂ ਨੇ ਜੀ। ਲਓ ਜੀ ਮਿੱਤਰੋ, ਰੰਗ ਰੁੰਗ ਭੂਰਾ ਵੀ ਨਹੀਂ ਰਿਹਾ ਮਸ਼ੀਨ ਤੋਂ। ਟਾਇਰ ਦੇਖੋ ਜਮਾ ਨਵੇਂ ਆ ਬਿਲਕੁਲ। ਦੇਖੋ ਜੀ, ਜਮਾ ਐਨ ਪੂਰੀ ਵਧੀਆ ਮਸ਼ੀਨ ਹੈ ਜੀ। ਲਓ ਜੀ, ਟਾੜਾ ਪੇੜੂ ਪਏ ਸਾਰੇ ਵਧੀਆ ਪਏ ਜੀ, ਦੇਖ ਸਕਦੇ ਹੋ ਜੀ। ਸਾਇੰਸ ਤਿਰਾਸੀ। ਦੇਖੋ ਜੀ ਮਸ਼ੀਨ ਦੇਖੋ ਬਾਈ, ਬਿਲਕੁਲ ਪੂਰੀ ਵਧੀਆ ਮਸ਼ੀਨ ਹੈ ਜੀ, ਜਗਜੀਤ ਵਾਲਿਆਂ ਦੀ ਐਗਰੋਟੈਕ। ਦੇਖੋ ਬਾਈ ਜੀ, ਆ ਇਹਨਾਂ ਦੇ ਫੋਨ ਨੰਬਰ ਹੈ, ਤੁਹਾਨੂੰ ਫੋਨ ਨੰਬਰ ਦਿਖਾਉਣੇ ਆ। ਲਓ ਵੀ ਜੀ, ਆਹ ਫੋਨ ਨੰਬਰ ਬਾਈਆਂ ਦੇ, ਦੇਖ ਸਕਦੇ। ਲਓ ਵੀ ਮਿੱਤਰੋ, ਬਹੁਤ ਹੀ ਅੱਛੀਆਂ ਮਸ਼ੀਨਾਂ ਨੇ ਜੀ ਤੂੜੀ ਵਾਲੀਆਂ, ਦੇਖ ਸਕਦੇ ਹੋ। ਜੇ ਕਿਸੇ ਨੇ ਲੈਣੀਆਂ ਨੇ ਤਾਂ ਬਰਨਾਲੇ ਦੀ ਟਰੈਕਟਰ ਮੰਡੀ 'ਚ ਨੇ, ਆ ਜਾਓ ਮਿੱਤਰੋ ਦਬਾ ਦਬ। ਇੱਕ ਹੋਰ ਆ ਗਈ ਜਗਜੀਤ ਵਾਲਿਆਂ ਦੀ ਮਸ਼ੀਨ, ਦੇਖ ਸਕਦੇ ਹੋ ਜੀ। ਮਸ਼ੀਨ ਇਹ ਵੀ ਸੋਹਣੀ ਹੈ ਜੀ, ਪੂਰੀ ਵਧੀਆ ਮਸ਼ੀਨ ਹੈ, ਦੇਖ ਸਕਦੇ ਹੋ। ਮਸ਼ੀਨ ਸੋਹਣੀ ਹੈ, ਵਧੀਆ ਜੀ। ਦੇਖੋ ਬਾਈ ਵੀਡੀਓ ਦੇ ਵਿੱਚ ਘੈਂਟ ਆ ਮਸ਼ੀਨ, ਜਗਜੀਤ ਐਗਰੋ ਚੀਮਾ ਮੰਡੀ ਵਾਲਿਆਂ ਦੀ, ਦੇਖ ਸਕਦੇ ਹੋ ਜੀ। ਵੀਹ ਮਾਡਲ ਹੈ ਜੀ, ਇੱਕ ਪਚਾਸੀ ਰੇਟ ਹੈ। ਵੀਹ ਮਾਡਲ ਹੈ, ਇੱਕ ਪਚਾਸੀ ਰੇਟ ਹੈ। ਦੇਖੋ ਜੀ ਵਿੱਚੋਂ ਦੇਖੋ ਜੀ, ਮਸ਼ੀਨ ਵਧੀਆ ਪਈ ਹੈ, ਟਿੱਕੀਆਂ ਟੁੱਕੀਆਂ ਵਧੀਆ ਪਈਆਂ ਜੀ, ਦੇਖ ਸਕਦੇ ਹੋ। ਗੇਅਰ ਬਾਕਸ, ਝਿਰੀਆਂ ਦੇਖ ਸਕਦੇ ਹੋ ਬਈ ਤੁਸੀਂ, ਝਿਰੀਆਂ ਗਿਣ ਲਓ ਕਿੰਨੀਆਂ ਨੇ। ਝਿਰੀਆਂ ਹੈਗੀਆਂ ਨੇ ਚਾਰ ਤੇ ਚਾਰ ਅੱਠ, ਅੱਠ ਨੌ ਝਿਰੀਆਂ ਨੇ ਜੀ, ਨੌ। ਦੇਖ ਸਕਦੇ ਹੋ ਬਾਈ ਜੀ, ਵਧੀਆ ਮਸ਼ੀਨ ਹੈ ਜੀ। ਟਾਇਰ ਟੂਰ ਵਧੀਆ ਪਏ ਇਹਦੇ ਜਗਜੀਤ ਵਾਲਿਆਂ ਦੇ। ਲਓ ਜੀ ਮਿੱਤਰੋ, ਪਿੰਡ ਧੂਰਕੋਟ ਤੋਂ ਮਸ਼ੀਨਾਂ ਨੇ ਜੀ, ਪਿੰਡ ਧੂਰਕੋਟ ਤੋਂ। ਲਓ ਵੀ ਕਾਹ ਖੜੀ ਆ, ਇਹ ਵੀ ਧੂਰਕੋਟ ਵਾਲਿਆਂ ਦੀ ਆ, ਜਿਹੜੀ ਰੂੜੇ ਕੋਲੇ ਧੂਰਕੋਟ ਆ ਜਿਹੜਾ, ਉੱਥੋਂ ਦੀਆਂ ਮਸ਼ੀਨਾਂ ਨੇ ਇਹ। ਦੇਖੋ ਜੀ, ਪੰਦਰਾਂ ਮਾਡਲ ਹੈ, ਇੱਕ ਪੈਂਤੀ, ਜਗਜੀਤ ਵਾਲਿਆਂ ਦੇ ਵੀ ਇੱਕ ਪੈਂਤੀ, ਪੰਦਰਾਂ ਮਾਡਲ, ਦੇਖ ਸਕਦੇ ਹੋ। ਮਸ਼ੀਨ ਵੀ ਸੋਹਣੀ ਹੈ ਜੀ, ਵਧੀਆ ਮਸ਼ੀਨ ਹੈ ਜੀ। ਦੇਖੋ ਕਿਆ ਬਾਤਾਂ ਨੇ ਜੀ, ਟਾਇਰ ਟੂਰ ਵਧੀਆ ਪਏ ਆ, ਪੱਖੇ ਪੁੱਖੇ ਵਧੀਆ, ਦੇਖ ਸਕਦੇ ਹੋ ਜੀ। ਇੱਥੇ ਜੰਗਾਲ ਜੰਗੂਲ ਮਾੜੀ ਮੋਟੀ ਲੱਗੀ ਪਈ ਹੈਗੀ, ਮਸ਼ੀਨ ਬਾਹਰ ਬੂਰ ਖੜੀ ਹੋ ਸਕਦੀ ਹੈ ਇਹ, ਦੇਖ ਸਕਦੇ ਹੋ ਜੀ। ਹਲੇ ਵਿੱਚੋਂ ਕੁੰਡੀਆਂ ਵੀ ਨਹੀਂ ਕੱਢੀਆਂ ਪਈਆਂ ਨੇ, ਦੇਖ ਸਕਦੇ ਹੋ, ਕੁੰਡੀਆਂ ਵੀ ਊਂ ਜਿੱਕੂ ਪਈਆਂ ਜੀ। ਲਓ ਜੀ ਮਿੱਤਰੋ, ਇਹ ਕੁੰਡੀਆਂ ਸਾਫ਼ ਵੀ ਨਹੀਂ ਕਰੀ ਮਸ਼ੀਨ, ਜਿਵੇਂ ਹੈਗੀ ਸੀ ਉਵੇਂ ਹੀ ਹੱਕ ਲਿਆਂਦੀ। ਲਓ ਜੀ, ਮਗਰ ਲੱਗੇ ਪਏ ਆ ਲਾਈਟਾਂ ਹੀ ਆ। ਲਓ ਜੀ, ਬੈਲਟਾਂ ਬੁਲਟਾਂ ਵਧੀਆ, ਚੈਨਾਂ ਵਧੀਆ ਪਈਆਂ ਨੇ, ਬਸ ਇਕੱਲਾ ਗਲੀਸ ਹੀ ਦੇਣ ਵਾਲਾ ਲੱਗਦਾ। ਤੇ ਹੱਕ ਲੋ ਕਰਾਂ ਬਈ ਆ ਕੇ, ਜੇ ਕਿਸੇ ਨੇ ਖਰੀਦਣੀਆਂ ਭਾਈਆਂ ਨੇ।
ਇੱਕ ਆਹ ਆ ਗਈ ਜੀ, ਇਹ ਵੀ ਜਗਜੀਤ ਵਾਲਿਆਂ ਦੀ ਹੈ, ਬਿੱਲ ਨਵੀਂ ਹੈ ਜੀ ਉਹਦੇ ਨਾਲੋਂ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਦੇਖ ਸਕਦੇ ਹੋ। ਇਹ ਮਸ਼ੀਨ ਬਹੁਤ ਸੋਹਣੀ ਆ। ਲਓ ਜੀ ਮਿੱਤਰੋ, ਬਹੁਤ ਚੋਟੀ ਦੀ ਮਸ਼ੀਨ ਹੈ, ਚੀਮਾ ਮੰਡੀ ਵਾਲਿਆਂ ਦੀ ਇਹ ਵੀ। ਲਓ ਵੀ, ਇਹਦੀਆਂ ਕਟਰ ਕੁਟਰ ਬਹੁਤ ਸੋਹਣੇ ਪਏ ਆ, ਦੇਖ ਸਕਦੇ ਹੋ। ਵਧੀਆ ਮਸ਼ੀਨ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਪਿੰਡ ਧੂਰਕੋਟ ਤੋਂ ਆ। ਦੇਖੋ ਜੀ। ਲਓ ਜੀ ਮਿੱਤਰੋ, ਤੂੰ ਤੂੰ ਤਾਂ ਦੂਜੇ ਵਧੀਆ ਪਏ ਇਹਦੇ ਵੀ। ਇਹ ਦੋ ਹਜ਼ਾਰ ਵੀਹ ਮਾਡਲ ਹੈ, ਇੱਕ ਪਚਾਸੀ ਰੇਟ ਹੈ ਇਹਦਾ, ਦੇਖ ਸਕਦੇ ਹੋ ਜੀ, ਇੱਕ ਪਚਾਸੀ ਰੇਟ ਹੈ। ਮਸ਼ੀਨ ਬਹੁਤ ਸੋਹਣੀ ਹੈ ਜੀ। ਲਓ ਬਾਈ, ਬਰਨਾਲਾ ਟਰੈਕਟਰ ਮੰਡੀ ਹੈ ਤੇ ਇੱਥੇ ਆਈਆਂ ਨੇ ਮਸ਼ੀਨਾਂ ਜੀ ਤੂੜੀ ਵਾਲੀ, ਦੇਖ ਸਕਦੇ ਹੋ ਜੀ। ਲਓ ਜੀ ਮਿੱਤਰੋ, ਦੇਖੋ ਟਰੈਕਟਰ ਹੀ ਟਰੈਕਟਰ ਬਰਨਾਲਾ ਦੀ ਮੰਡੀ ਦੇ ਵਿੱਚ ਰੌਣਕਾਂ ਲੱਗਿਆ ਪਿਆ ਬਾਈ, ਰੌਣਕਾਂ ਦੇਖ ਸਕਦੇ ਹੋ ਵੀਡੀਓ ਤੁਸੀਂ। ਕਿਆ ਬਾਤਾਂ ਨੇ ਜੀ, ਐਨ ਜਮਾ ਸਿਰਾ ਲੱਗਿਆ ਪਿਆ। ਟਰੈਕਟਰ ਮੰਡੀ ਬਰਨਾਲਾ ਹਰ ਸੋਮਵਾਰ ਨੂੰ ਲੱਗਦੀ ਹੈ ਬਾਈ ਜੀ ਇਹ। ਤੂੜੀ ਵਾਲੀਆਂ ਮਸ਼ੀਨਾਂ ਕਿਵੇਂ ਲੱਗੀਆਂ? ਜੇ ਵਧੀਆ ਲੱਗੀਆਂ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਬਾਈ ਸਾਰੀ ਦੇਖਿਓ ਐਂਡ ਤੱਕ। ਤੇ ਅਗਲੀ ਵੀਡੀਓ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ, ਓਕੇ ਬਾਈ ਜੀ।